ਅੰਮ੍ਰਿਤਸਰ ਦੇ ਕਟਰਾ ਸ਼ੇਰ ਸਿੰਘ ਇਲਾਕੇ ਵਿੱਚ ਕਮਲ ਹਸਪਤਾਲ ਅਤੇ ਗੋਦਾਮ ਮਹੱਲੇ ਦੇ ਨਜ਼ਦੀਕ 24 ਜਨਵਰੀ ਦੀ ਰਾਤ 12:30 ਵਜੇ ਦੇ ਕਰੀਬ ਦੋ ਚਾਰ ਮੰਜ਼ਿਲਾ ਪੁਰਾਣੀਆਂ ਇਮਾਰਤਾਂ ਅਚਾਨਕ ਡਿੱਗ ਗਈਆਂ। ਗਨੀਮਤ ਰਹੀ ਕਿ ਇਸ ਹਾਦਸੇ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਮਾਰਤਾਂ ਵਿੱਚ ਰਹਿੰਦੇ ਪਰਿਵਾਰਾਂ ਦਾ ਸਾਰਾ ਘਰੇਲੂ ਸਮਾਨ ਮਲਬੇ ਹੇਠ ਦਬ ਗਿਆ। ਮਲਬੇ ਹੇਠ ਇੱਕ ਗੈਸ ਸਿਲੰਡਰ ਵੀ ਦਬ ਜਾਣ ਕਾਰਨ ਇਲਾਕੇ ਵਿੱਚ ਗੈਸ ਦੀ ਤਿੱਖੀ ਬਦਬੂ ਫੈਲ ਰਹੀ ਹੈ, ਜਿਸ ਨਾਲ ਮਹੱਲੇ ਦੇ ਲੋਕਾਂ ਵਿੱਚ ਡਰ ਅਤੇ ਚਿੰਤਾ ਦਾ ਮਾਹੌਲ ਬਣਿਆ ਹੋਇਆ ਹੈ। ਸਥਾਨਕ ਵਸਨੀਕਾਂ ਵੱਲੋਂ ਤੁਰੰਤ ਕਾਰਪੋਰੇਸ਼ਨ ਦੇ ਮੇਅਰ ਮੋਤੀ ਭਾਟੀਆ ਨੂੰ ਮੈਸੇਜ ਰਾਹੀਂ ਜਾਣਕਾਰੀ ਦੇ ਦਿੱਤੀ ਗਈ ਸੀ, ਪਰ 25 ਜਨਵਰੀ ਨੂੰ ਦੁਪਹਿਰ 2 ਵਜੇ ਤੱਕ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਿਆਸੀ ਆਗੂ ਮੌਕੇ ਤੇ ਨਹੀਂ ਪਹੁੰਚਿਆ। ਇਸ ਦੌਰਾਨ ਐਡਵੋਕੇਟ ਗੌਰਵ ਗਿੱਲ ਮੌਕੇ ਤੇ ਪਹੁੰਚੇ ਅਤੇ ਹਾਲਾਤਾਂ ਦਾ ਜਾਇਜ਼ਾ ਲਿਆ। ਉਹਨਾਂ ਪੀੜਤ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਤੋਂ ਜਲਦ ਮਲਬਾ ਚੁੱਕਣ ਦੀ ਕਾਰਵਾਈ ਸ਼ੁਰੂ ਕਰਵਾਈ ਜਾਵੇਗੀ ਅਤੇ ਪ੍ਰਸ਼ਾਸਨ ਕੋਲ ਉਹਨਾਂ ਦੀ ਸੁਣਵਾਈ ਕਰਵਾਈ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਹੋਰ ਲੀਡਰਸ਼ਿਪ ਵੀ ਜਲਦੀ ਮੌਕੇ ਤੇ ਪਹੁੰਚੇਗੀ। ਮਕਾਨ ਮਾਲਕਾਂ ਅਤੇ ਪ੍ਰਭਾਵਿਤ ਪਰਿਵਾਰਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਤੁਰੰਤ ਸੁਣਵਾਈ ਕੀਤੀ ਜਾਵੇ ਅਤੇ ਰਹਿਣ ਲਈ ਯੋਗ ਪ੍ਰਬੰਧ ਕਰਕੇ ਉਹਨਾਂ ਦੇ ਮੁੜ ਵਸੇਬੇ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮਾਨਸੀ।
ਤੇ ਕੀ ਹੋਇਆ ਜੀ?
ਹਾਂਜੀ, ਕਟਰਾ ਸ਼ੇਰ ਸਿੰਘ ਗੋਦਾਮ ਮਹੱਲਾ ਜੇ, ਤੇ ਇਹਨਾਂ ਦੀ ਬਿਲਡਿੰਗ ਡਿੱਗੀ, ਨਾਲ ਹੀ ਸਾਡਾ ਵੀ ਕਾਫੀ ਨੁਕਸਾਨ ਹੋ ਗਿਆ ਜੇ, ਸਾਡਾ ਵੀ ਨਾਲ ਹੀ ਛੱਤ ਡਿੱਗ ਗਈ ਜੇ ਤੇ ਉਹ ਸਾਰਾ ਮਕਾਨ।
ਤੇ ਕਿੰਨਾ ਨੁਕਸਾਨ ਹੋਇਆ ਤੁਹਾਡਾ?
ਸਾਡਾ ਵੀ ਕਿੰਨੇ ਵਜੇ?
ਨਹੀਂ ਨਹੀਂ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
7-8 ਲੱਖ ਦਾ ਹੋ ਗਿਆ ਜੇ, 7-8 ਦਾ।
ਕੋਈ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਉਦੋਂ ਇਹਨਾਂ ਨੇ ਸਾਨੂੰ ਆਵਾਜ਼ਾਂ ਮਾਰ ਕੇ ਸਾਰਿਆਂ ਨੇ ਬਾਹਰ ਕੱਢ ਲਿਆ ਜੇ ਸਾਨੂੰ ਵੀ ਬਾਹਰ ਆ ਜਾਓ, ਉਹਨਾਂ ਦਾ ਡਿੱਗਣ ਡਿਆ।
ਕਿੰਨੇ ਵਜੇ ਡਿੱਗੀ ਰਾਤੀ ਬਿਲਡਿੰਗ?
9, 8:45 ਦਾ ਟਾਈਮ ਜੇ।
ਉਸ ਤੋਂ ਬਾਅਦ ਕੋਈ ਆਇਆ ਪ੍ਰਸ਼ਾਸਨ ਤੋਂ ਤੁਹਾਡੇ ਕੋਲ?
8:30। ਆਏ ਤਾਂ ਕਾਫੀ ਜਣੇ, ਪਰ ਕੁਛ ਕਹਿ ਕੇ ਨਹੀਂ ਗਏ ਜੇ।
ਠੀਕ ਹੈ।
ਹਾਂਜੀ।
ਹਾਂਜੀ ਨਿਤਿਸ਼ ਭਾਜੀ, ਅੱਜ ਕੀ ਮਸਲਾ ਹੈ, ਤੁਸੀਂ ਇੱਥੇ ਆਏ ਹੋ?
ਅੰਮ੍ਰਿਤਸਰ ਸੈਂਟਰ ਹਲਕੇ ਦੇ ਗੋਦਾਮ ਮਹੱਲੇ ਦੇ ਵਿੱਚ ਇੱਕ ਮਕਾਨ ਜਿਹੜਾ ਵਾ ਉਹ ਢਹਿਆ ਔਰ ਆਸ-ਪਾਸ ਦੇ ਮਕਾਨਾਂ ਨੂੰ ਵੀ ਭਾਰੀ ਨੁਕਸਾਨ ਹੋਇਆ ਔਰ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਮੰਦਿਰ ਆ, ਉਹਨੂੰ ਵੀ ਭਾਰੀ ਜਿਹੜਾ ਵਾ ਨੁਕਸਾਨ ਹੋਇਆ। ਰਾਤ 8:30 ਦਾ ਵਾਕਿਆ ਜਿਹੜਾ ਵਾ ਉਹ ਦੱਸਿਆ ਜਾ ਰਿਹਾ ਕਿ ਇਹ ਹੋਇਆ। ਹੁਣ ਤੱਕ ਇੱਥੇ ਸ਼ਾਸਨ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਆ ਕੇ ਜਦੋਂ ਮੌਕਾ ਵੇਖਿਆ ਵਾ ਤੇ ਮਲਬੇ ਦੇ ਵਿੱਚ ਸਿਲੰਡਰ ਜਿਹੜੇ ਆ ਉਹ ਲੀਕ ਕਰ ਰਹੇ ਆ। ਕਈ ਮਲਟੀਪਲ ਬਾਈਕਸ ਜਿਹੜੇ ਨੇ ਜਿਨ੍ਹਾਂ 'ਚ ਪੈਟਰੋਲ ਹੈਗਾ, ਠੀਕ ਹੈ ਜੀ, ਉਹ ਵੀ ਅੰਦਰ ਹੈਗੇ ਆ। ਕੋਈ ਵਿਸਫੋਟ ਜਿਹੜਾ ਇੱਥੇ ਹੋ ਸਕਦਾ, ਪਰ ਕਿਸੇ ਵੀ ਤਰੀਕੇ ਦੀ ਮੈਨੇਜਮੈਂਟ ਜਿਹੜੀ ਆ, ਡਿਸਟਰਕਸ਼ਨ ਮੈਨੇਜਮੈਂਟ, ਉਹਦੇ ਵੱਲੋਂ ਕੋਈ ਵੀ ਕਾਰਵਾਈ ਨਾ ਕਰਨੀ, ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਾ ਕਰਨੀ, ਕਾਰਪੋਰੇਸ਼ਨ ਵੱਲੋਂ ਕੋਈ ਕਾਰਵਾਈ ਨਾ ਕਰਨੀ। ਔਰ ਅੱਜ 1:30 ਵਜੇ, 2 ਵਜੇ ਦਾ ਟਾਈਮ ਹੋ ਚੁੱਕਾ ਹੋਊਗਾ ਸ਼ਾਇਦ। ਉਹਦੇ ਤੋਂ ਬਾਅਦ ਵੀ ਅੱਜ ਵੀ ਜਿਹੜੇ ਵਿਕਟਮ ਨੇ, ਉਹ ਪਰਿਵਾਰ ਨੇ, ਉਹ ਬਾਹਰ ਖੜੇ ਨੇ ਇਸ ਆਸ ਦੇ ਵਿੱਚ ਕਿ ਕੋਈ ਇਹਨਾਂ ਦੀ ਮਦਦ ਲਈ ਆਵੇ। ਪੱਤਰਕਾਰ ਭਾਈਚਾਰਾ ਆਇਆ, ਜਥੇਬੰਦਕ ਲੋਕ ਆਏ ਨੇ, ਪ੍ਰਸ਼ਾਸਨ ਕਿੱਥੇ ਹੈਗਾ? ਐਮਐਲਏ ਅਜੇ ਗੁਪਤੇ ਦਾ ਦਫ਼ਤਰ ਇੱਥੋਂ ਹਾਰਡਲੀ 300 ਤੋਂ 350 ਮੀਟਰ ਵੀ ਨਹੀਂ ਹੋਏਗਾ। ਔਰ ਉਹਨਾਂ ਦੇ ਕੋਈ ਡਿਪਾਰਟਮੈਂਟ ਵੱਲੋਂ ਜਾਂ ਉਹਨਾਂ ਦੇ ਆਫਿਸ ਵੱਲੋਂ ਕੋਈ ਪੀਏ ਜਾਂ ਕੋਈ ਹੋਰ ਬੰਦਾ ਜਿਹੜਾ ਪ੍ਰੋਟੋਕੋਲ ਫੋਲੋ ਕਰ ਰਿਹਾ ਹੋਵੇ, ਕੋਈ ਵੀ ਇੱਥੇ ਬੰਦਾ ਨਹੀਂ ਪਹੁੰਚਿਆ। ਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਇੱਥੇ ਆ ਕੇ ਆਪਣੀ ਜ਼ਿੰਮੇਵਾਰੀ ਨਿਭਾਉਣ, ਮੇਅਰ ਅੰਮ੍ਰਿਤਸਰ, ਡੀਸੀ ਅੰਮ੍ਰਿਤਸਰ, ਔਰ ਇਹਨਾਂ ਪਰਿਵਾਰਾਂ ਨੂੰ ਰਿਲੀਫ ਦੇਣ। ਪਰ ਰਿਲੀਫ ਤੋਂ ਪਹਿਲਾਂ ਜਿਹੜੀ ਇੱਕ ਵੱਡੀ ਟ੍ਰੈਜੇਡੀ ਜਿਹੜੀ ਹੈ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਜੇ ਕਿ ਵਿਸਫੋਟਕ ਜਿਹੜੇ ਆ, ਸਿਲੰਡਰ ਲੀਕ ਕਰ ਰਿਹਾ, ਅੱਖਾਂ ਨੂੰ ਸਾਫ਼-ਸਾਫ਼ ਉਹ ਸਮੈਲ ਆ ਰਹੀ ਹੈ ਔਰ ਪਰਿਵਾਰ ਵੀ ਲਾਗੇ ਹੀ ਖੜੇ ਨੇ ਔਰ ਵੱਡੀ ਰਿਹਾਇਸ਼ ਜਿਹੜੀ ਆ ਉਹ ਇਸ ਗਲੀ 'ਚ ਹੈਗੀ ਆ। ਕੁਝ ਵੀ ਵੱਡਾ ਜਿਹੜਾ ਅਨਈਵਨ ਹੋਰ ਟ੍ਰੈਜਿਕ ਇਨਸੀਡੈਂਟ ਹੋ ਸਕਦਾ ਹੈ, ਜਿਸ 'ਚ ਜਾਨੀ ਨੁਕਸਾਨ ਹੋ ਸਕਦਾ। ਹੁਣ ਤਾਂ ਸਿਰਫ ਮਾਲੀ ਹੋਇਆ।
ਤੇ ਪਰਿਵਾਰਾਂ ਨੂੰ ਕੀ ਮੈਸੇਜ ਦੇਵੋਗੇ ਜੀ? ਬੱਚੇ ਦੇ ਹਲੇ ਵੀ ਉੱਪਰ ਚੜਾਏ ਪਰਿਵਾਰਾਂ ਨੂੰ?
ਪਰਿਵਾਰਾਂ ਨੂੰ ਇਹੀ ਮੈਸੇਜ ਦਿਆਂਗੇ ਜੀ ਕਿ ਥੋੜਾ ਜਿਹਾ, ਠੀਕ ਹੈ ਜੀ, ਥੋੜਾ ਜਿਹਾ ਇਸ ਚੀਜ਼ ਨੂੰ ਮਹਿਸੂਸ ਕਰਨ। ਜੇ ਸਰਕਾਰਾਂ ਸਾਨੂੰ ਨਹੀਂ ਸਾਂਭ ਰਹੀਆਂ ਅੱਜ 24 ਘੰਟੇ ਦੇ ਲਾਗੇ ਹੋਣ ਤੋਂ ਬਾਵਜੂਦ, ਪਰ ਘੱਟ ਤੋਂ ਘੱਟ ਆਪਾਂ ਧਿਆਨ ਦਈਏ ਕਿ ਵਿਸਫੋਟਕ ਪਦਾਰਥ ਹੈਗੇ ਆ, ਕੋਈ ਟ੍ਰੈਜੇਡੀ ਹੋ ਸਕਦੀ ਹੈ। ਘੱਟ ਤੋਂ ਘੱਟ ਤੋਂ ਡਿਸਟੈਂਸ ਮੇਨਟੇਨ ਕਰੋ ਔਰ ਜਿਹੜੇ ਬਹੁਤ ਕਲੋਜ਼ ਘਰ ਨੇ, ਉਹਨਾਂ ਨੂੰ ਘਰ ਨੂੰ ਇਹ ਖਾਲੀ ਕਰਾਉਣ। ਮੈਂ ਇਹਨਾਂ ਨੂੰ ਇਹ ਅਪੀਲ ਕਰਾਂ। ਧੰਨਵਾਦ।
ਹਾਂਜੀ ਗੌਰਵ ਭਾਈ, ਇਹ ਕੀ ਹੈ ਜੀ ਇੱਥੇ?
ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ। ਗੋਦਾਮ ਮੁਹੱਲੇ ਦੇ ਵਿੱਚ ਦੋ ਰਿਹਾਇਸ਼ੀ ਮਕਾਨ ਰਾਤ ਨੂੰ ਢਹਿ ਗਏ ਨੇ। ਪਰਮਾਤਮਾ ਦਾ ਸ਼ੁਕਰ ਆ, ਕੋਈ ਜਾਨੀ ਨੁਕਸਾਨ ਨਹੀਂ ਆਇਆ, ਪਰ ਬੜੀ ਮੰਦਭਾਗੀ ਤੇ ਦੁੱਖ ਵਾਲੀ ਗੱਲ ਆ, ਜਿਹੜੇ ਉਥੋਂ ਦੇ ਵਸਨੀਕ ਆ, ਲੋਕਾਂ ਦਾ ਘਰ ਜਿਹਨਾਂ ਡਿੱਗ ਗਿਆ, ਉਹ ਬਾਹਰ ਸੜਕ ਤੇ ਮੰਜਾ ਡਾਹ ਕੇ ਬੈਠੇ ਨੇ। ਰਾਤ ਕੁਛ ਆਏ ਸੀਗੇ ਪੋਲੀਟੀਕਲ ਪਾਰਟੀਆਂ ਦੇ ਬੰਦੇ, ਪਰ ਕੰਮ ਨਹੀਂ ਕਰਾਇਆ ਗਿਆ। ਸਵੇਰੇ ਮੈਂ ਆਇਆ, ਮਲਬਾ ਉੱਥੇ ਦਾ ਉੱਥੇ ਪਿਆ। ਮੈਂ ਕਾਰਪੋਰੇਸ਼ਨ ਦੇ ਐਕਸੀਅਨ ਨੂੰ, ਇੱਥੋਂ ਦੇ ਸੈਨੇਟਰੀ ਇੰਸਪੈਕਟਰ ਨੂੰ, ਬਿਜਲੀ ਘਰ ਦੀ ਟੀਮ ਇੱਥੇ ਆ ਗਈ ਹੈ, ਉਹਨਾਂ ਨੂੰ ਕਿਹਾ ਵਾ ਜੋ ਵੱਧ ਤੋਂ ਵੱਧ ਕਾਰਵਾਈ ਉਹ ਕਰ ਸਕਦੇ ਨੇ, ਉਹ ਕਰਨਗੇ। ਤੇ ਜੇ ਐਨਡੀਆਰਐਫ ਦੀ ਟੀਮ ਦੀ ਲੋੜ ਪਈ, ਉਹ ਡੀਸੀ ਸਾਹਿਬ ਨਾਲ ਗੱਲ ਕਰਕੇ ਐਨਡੀਆਰਐਫ ਦੀ ਟੀਮ ਵੀ ਭੇਜਾਂਗੇ ਤੇ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕਰਕੇ ਜਿਹੜਾ ਇਹਨਾਂ ਦਾ ਮਲਬਾ ਪਹਿਲਾਂ ਚੁਕਾਇਆ ਜਾਏਗਾ ਤੇ ਜੋ ਵੀ ਇਹਨਾਂ ਦਾ ਮੁਆਵਜ਼ਾ ਬਣਦਾ, ਡੀਸੀ ਆਫਿਸ ਤੋਂ ਆਪਾਂ ਫਾਰਮ ਭਰਾ ਦਿਆਂਗੇ, ਦਵਾਨੇ ਆ। ਤੇ ਬਸ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਇਹਨਾਂ ਨੂੰ ਜਿਹੜਾ ਭਾਣਾ ਵਰਤਿਆ ਉਹਨੂੰ ਸਹਿਣ ਕਰਨ ਦੀ ਸ਼ਕਤੀ ਬਖਸ਼ੇ।
ਕੋਈ ਜਾਨ ਮਾਲ ਦਾ ਨੁਕਸਾਨ ਹੈ ਜੀ?
ਨਹੀਂ, ਜਾਨ ਮਾਲ ਦਾ ਨੁਕਸਾਨ ਤੇ ਕੋਈ ਨਹੀਂ ਆਇਆ, ਪਰਮਾਤਮਾ ਦਾ ਸ਼ੁਕਰ ਆ, ਪਰ ਜਿਨ੍ਹਾਂ ਦਾ ਘਰ ਢਹਿ ਗਿਆ ਉਹਨਾਂ ਵਾਸਤੇ ਬਹੁਤ ਮੰਦਭਾਗੀ ਗੱਲ।
ਕਿੰਨੇ ਕਿੰਨੇ ਮਕਾਨ ਹੈਗੇ ਸੀ ਜੀ?
ਦੋ ਮਕਾਨ, ਜਿੱਥੋਂ ਮੈਨੂੰ ਪਤਾ ਲੱਗਾ ਦੋ ਮਕਾਨਾਂ ਦੇ ਨਾਲ ਇੱਕ ਮੰਦਰ ਦੀ ਕੰਧ ਵੀ ਢਹਿ ਗਈ ਆ। ਦੇਖੋ, ਪ੍ਰਸ਼ਾਸਨ ਨਾਲ ਗੱਲ ਕਰਕੇ ਵੇਖਦੇ ਆ, ਜੋ ਹੱਲ ਹੋ ਸਕਦਾ ਕਰਾਵਾਂਗੇ।
ਉਸ ਟਾਈਮ ਕੋਈ ਮਕਾਨਾਂ ਦੇ ਵਿੱਚ ਹੈਗਾ ਸੀ?
ਨਹੀਂ, ਮਕਾਨਾਂ ਵਿੱਚ ਕੋਈ ਨਹੀਂ ਸੀ, ਉਹ ਬਾਹਰ ਗਏ ਸੀ। ਇਹੀ ਪਰਮਾਤਮਾ ਦਾ ਸ਼ੁਕਰ ਆ।
ਮਕਾਨ ਕਿਸ ਸਥਿਤੀ ਦੇ ਵਿੱਚ ਹੈਗੇ, ਡਿੱਗਣ ਦੀ ਸਥਿਤੀ ਵਿੱਚ ਹੈਗੇ?
ਮਕਾਨ ਡਿੱਗਣ ਦੀ ਸਥਿਤੀ 'ਚ ਹੋਣਗੇ ਜਿਹੜਾ ਡਿੱਗ ਗਏ ਨੇ, ਕਿਉਂਕਿ ਪੁਰਾਣੇ ਮਕਾਨ ਬਣੇ ਹੋਏ ਨੇ, ਕਈ ਵਾਰੀ ਜਿਹੜਾ ਅਣਗਹਿਲੀ ਕਰ ਜਾਂਦੇ ਨੇ, ਉਹਦੇ ਕਰਕੇ ਨੁਕਸਾਨ ਹੋਇਆ।
ਕਾਰਪੋਰੇਸ਼ਨ ਦੀ ਅਣਗਹਿਲੀ ਸਮਝ?
ਕਾਰਪੋਰੇਸ਼ਨ ਦੀ, ਪ੍ਰਸ਼ਾਸਨ ਦੀ ਅਣਗਹਿਲੀ ਨਹੀਂ ਆ ਇਹ, ਆਪਣੇ ਇਹਨਾਂ ਨੂੰ ਦੱਸਣਾ ਚਾਹੀਦਾ ਕਿ ਜਾਂ ਜਿੱਥੇ ਕੋਈ ਮੁਸ਼ਕਲ ਆਉਂਦੀ ਆ, ਕੌਂਸਲਰ ਨੇ ਇਲਾਕੇ ਦੇ, ਕਾਰਪੋਰੇਸ਼ਨ ਦੇ ਅਫਸਰ ਬੈਠੇ ਨੇ, ਹੋਰ ਵੀ ਅਫਸਰ ਬੈਠੇ ਨੇ, ਐਨਡੀਆਰਐਫ ਦੀ ਟੀਮਾਂ ਵਾ। ਥੋੜਾ ਜਿਹੜੇ ਵਸਨੀਕ ਆ ਉਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ, ਆਪਣੀ ਜਾਨ ਦੇ ਆਪ ਜ਼ਿੰਮੇਵਾਰ ਹੋਣਾ ਚਾਹੀਦਾ ਉਹਨਾਂ ਨੂੰ।
ਹਾਂਜੀ ਭੈਣ ਜੀ, ਪਹਿਲਾਂ ਆਪਣਾ ਨਾਮ ਦੱਸੋ ਤੇ ਕੀ ਹੋਇਆ ਜੀ?
ਆਸ਼ਾ। ਆਸ਼ਾ ਮੇਰਾ ਨਾਮ ਜੇ, ਗੋਦਾਮ ਮਹੱਲਾ ਰੀਜਨ ਟਾਕੀ ਘਰ ਸਾਡਾ। ਤੇ ਕੀ ਉਹਦਾ ਨਾਂ ਹੀ, ਘਰ ਸਾਡਾ ਬਿਲਕੁਲ ਪੱਕਾ ਹੀ, ਨਵਾਂ ਹੀ ਸੀ। ਤੇ ਕੀ ਉਹਦਾ ਸਾਨੂੰ ਕੋਈ ਪਤਾ ਨਹੀਂ ਕਿ ਸਾਡਾ ਘਰ ਡਿੱਗ ਜਾਣਾ। ਸਾਡੇ ਬੱਚੇ ਵੀ ਉੱਤੇ ਸੀ ਤੇ ਮੈਂ ਵੀ ਉੱਪਰ ਹੀ ਸੀ। ਤੇ ਮੈਂ ਨਾ ਪੌੜੀਆਂ ਦੇ ਇੱਟਾਂ ਡਿੱਗੀਆਂ ਦੋ ਚਾਰ, ਤੇ ਮੈਂ ਕਿਹਾ ਪਤਾ ਨਹੀਂ ਕੀ ਡਿੱਗਾ, ਮੈਂ ਥੱਲੇ ਆਈ ਤੇ ਉਹ ਜ਼ਿਆਦਾ ਹੀ ਜ਼ਿਆਦਾ ਡਿੱਗਣ ਲੱਗ ਗਈਆਂ ਸਾਡੀਆਂ ਇੱਟਾਂ। ਤੇ ਬਾਅਦ ਚ ਬੱਚਿਆਂ ਨੂੰ ਮੈਂ ਆਵਾਜ਼ ਦਿੱਤੀ, ਥੱਲੇ ਆਇਓ। ਕੁੜੀ ਮੇਰੀ ਹੈਗੀ ਨਹੀਂ, ਮੇਰੇ ਦੋਤਰੀਆਂ ਦੋਤਰੇ ਆ ਤਿੰਨ, ਤੇ ਉਹ ਸੀ ਉੱਤੇ, ਮੇਰੇ ਪੋਤਰੀਆਂ ਪੋਤਰੇ ਤਿੰਨ ਆ, ਉਹ ਵੀ ਉੱਤੇ ਸੀ। ਤੇ ਫਟਾਫਟ ਉਹ ਆ ਗਏ। 2 ਮਿੰਟ ਚ ਆਏ ਤੇ 2 ਮਿੰਟ ਚ ਸਾਡਾ ਘਰ ਡਿੱਗ ਗਿਆ।
ਨਹੀਂ, ਜਿਸ ਟਾਈਮ ਘਰ ਡਿੱਗਾ ਉਹਦੇ ਘਰ ਕੌਣ ਕੌਣ ਹੁੰਦਾ ਸੀ?
ਸਾਰੇ ਹੀ ਆਪਾਂ ਘਰ ਸੀਗੇ।
ਕੋਈ ਜਾਨੀ ਮਾਲ ਨੁਕਸਾਨ ਹੋਇਆ?
ਹਾਂਜੀ, ਨੁਕਸਾਨ ਤੇ ਬੱਚਿਆਂ ਦਾ ਬਚਾਅ ਹੋ ਗਿਆ।
ਬਚਾ ਰਹੇ ਜੀ?
ਹਾਂਜੀ, ਬੱਚਿਆਂ ਦਾ ਬਚਾਅ ਹੋ ਗਿਆ। ਆਵਾਜ਼ ਦੇਤੀ ਮੈਂ ਕਿ ਇੱਟਾਂ ਡਿੱਗਣ ਡਈਆਂ, ਆਜੋ ਫਟਾਫਟ ਥੱਲੇ। ਉਹ 2 ਮਿੰਟ ਹੋਏ ਥੱਲੇ ਆਏ ਤੇ ਨਾਲ ਹੀ ਡਿੱਗ ਗਿਆ।
ਤੇ ਹੋਰ ਕੀ ਨੁਕਸਾਨ ਹੋਇਆ?
ਹਾਂਜੀ, ਧੀ ਮੇਰੀ ਮਰ ਗਈ ਦੀ, ਉਹਦੇ ਬੱਚੇ ਸੀ ਤਿੰਨ ਤੇ ਤਿੰਨ ਮੇਰੇ ਪੋਤਰੀਆਂ ਪੋਤਰੇ ਸੀ।
ਡੈਥ ਹੋਈ ਵੀ ਸੀ ਕਿਸੇ ਦੀ?
ਹਾਂਜੀ, ਮੇਰੀ ਕੁੜੀ ਦੀ।
ਕੁੜੀ ਪਹਿਲੇ ਹੀ ਮਰੀ ਹੋਈ ਸੀ।
ਕੁੜੀ ਮੇਰੀ ਦੀ ਪਹਿਲਾਂ ਦੀ ਹੋਈ ਦੀ ਆ।
ਪਹਿਲਾਂ ਮਰੀ ਹੋਈ ਸੀ, ਹੁਣ ਨਹੀਂ, ਹੁਣ ਤਾਂ ਸਾਰੇ।
ਤੇ ਮੈਂ ਵੀ ਬਿਮਾਰ ਆ ਤੇ ਮੇਰਾ ਘਰ ਵਾਲਾ ਵੀ ਬਿਮਾਰ। ਮੇਰਾ ਇੱਕੋ ਬੱਚਾ ਵਾ, ਮੇਰੀ ਜਠਾਣੀ ਦਾ ਇੱਕ ਬੱਚਾ ਵਾ ਤੇ ਮੇਰਾ ਮੁੰਡਾ ਰਿਕਸ਼ਾ ਚਲਾਉਂਦਾ ਵਾ ਤੇ ਸਾਨੂੰ 10 ਜਣਿਆਂ ਨੂੰ ਪਾਲਦਾ। ਤੇ ਮੈਂ ਵੀ ਬਿਮਾਰੀ, ਮੇਰੀ ਦਵਾਈ ਦਾਰੂ ਚੱਲਣ ਡਿਆ ਜੇ, ਮੇਰਾ ਘਰ ਵਾਲਾ ਵੀ ਨਹੀਂ ਕੰਮ ਕਰਦਾ। ਤੇ ਕੀ ਉਹਦਾ ਨਾਂ ਈ, ਉਹ ਬੜਾ ਸਾਡਾ ਨੁਕਸਾਨ ਹੋਇਆ ਵਾ, ਸਾਡੇ ਕੁਛ ਪੱਲੇ ਨਹੀਂ ਹੈਗਾ ਤੇ ਸਾਡਾ ਘਰ ਕਿੰਨਾ ਡਿੱਗ ਗਿਆ ਵਾ, ਅਸੀਂ ਕਿੱਥੇ ਜਾਈਏ? ਰਾਤ ਦੇ ਅਸੀਂ ਭਟਕੇ ਪਏ ਆ, ਨਾ ਕੋਈ ਖਾਧਾ। ਹਾਂਜੀ, ਨਹੀਂ, ਕੁਛ ਨੀ, ਸਾਡੀ ਬਿਲਡਿੰਗ ਨਵੀਂ ਸੀ, ਹੁਣ ਨਹੀਂ ਬਣਾਇਆ ਆਪਾਂ, 20-30 ਸਾਲ ਹੋਏ ਆ।
ਠੀਕ ਹੈ ਜੀ, ਠੀਕ
20-30 ਸਾਲ ਚ ਥੋੜਾ ਬਿਲਡਿੰਗ ਡਿੱਗ ਜੇ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਕੋਈ 5, 60 65 ਸਾਲ ਦੀ ਥੋੜਾ ਹੀ ਜੇ, ਹੁਣ ਦੀ ਹੈ ਬਿਲਡਿੰਗ ਤੇ ਸਾਡੀ। ਪਤਾ ਨਹੀਂ ਲੱਗਾ ਕਿੱਦਾਂ ਡਿੱਗ ਗਿਆ, ਸਾਡਾ ਪੱਕਾ ਮਕਾਨ ਸੀ ਇਹ, ਚੌਥੀ ਮੰਜ਼ਿਲ ਹੈਗੀ ਸਾਡੀ।
ਹਾਂਜੀ, ਆਪਣਾ ਨਾਂ ਦੱਸ ਕੇ।
ਹਾਂਜੀ, ਮੇਰਾ ਨਾਂ ਰਾਧਾ।
ਕਿੱਥੋਂ ਦੇ ਤੁਸੀਂ ਨਿਵਾਸੀ ਹੋ?
ਹਾਂਜੀ, ਕਟਰਾ ਸ਼ੇਰ ਸਿੰਘ ਗੋਦਾਮ ਮੁਹੱਲਾ ਰੀਜਨ ਟਾਕੀ ਦੇ ਰਹਿਣ ਵਾਲੇ ਜੇ।
ਹਾਂਜੀ ਹਾਂਜੀ।
ਸਾਡਾ ਮਕਾਨ 30-40 ਸਾਲ ਹੋ ਗਏ ਇੱਥੇ ਵੱਸਦਿਆਂ ਨੂੰ। ਸਾਨੂੰ ਪਤਾ ਨਹੀਂ, ਚੰਗਾ ਭਲਾ ਮਕਾਨ ਸੀ, ਸਾਨੂੰ ਪਤਾ ਹੀ ਨਹੀਂ ਲੱਗਾ, ਆ ਕੇ ਥੱਲੇ ਆ ਕੇ ਤੇ ਡਿੱਗ ਗਿਆ ਜੇ। ਮਹਾਰਾਜ, ਸਾਡੇ ਬੱਚੇ ਸਾਡੇ ਵਿਹਲੇ ਵਾਂਝੇ ਹੈਗੇ ਜੇ, ਨਾ ਕੋਈ ਕੰਮ ਨਾ ਕਾਰ, ਉਹਨਾਂ ਹੈਗੇ ਦਿਹਾੜੀਆਂ ਡੱਪੇ ਲਾਉਂਦੇ ਜੇ। ਸਾਡੇ ਕੋਲ ਤਾਂ ਨਿੱਕੇ ਨਿੱਕੇ ਬੱਚੇ ਹੈਗੇ, ਉਹ ਵੀ ਮਸਾਂ ਹੀ ਬਚੇ ਜੇ। ਸਾਡਾ ਆਰ ਪਰਿਵਾਰ ਸਾਰਾ ਬਚਾਅ ਹੋ ਗਿਆ, ਬਾਕੀ ਸਾਰਾ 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 ਮਾਲ ਸਮਾਨ ਟੁੱਟ ਭੱਜ ਗਿਆ ਜੇ। ਸਾਨੂੰ ਕਿਰਪਾ ਕਰਕੇ ਸਾਨੂੰ ਕੁਛ ਨਹੀਂ ਚਾਹੀਦਾ, ਸਾਡਾ ਮਕਾਨ ਬਣਾ ਕੇ ਦੇਣ, ਸਾਨੂੰ ਮਦਦ ਕਰੇ ਸਾਡੀ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਇਹ ਕਿੰਨੇ ਵਜੇ ਡਿੱਗਿਆ?
ਇਹ ਰਾਤੀ 8-9 ਵਜੇ ਡਿੱਗ ਗਿਆ ਜੇ ਸਾਨੂੰ, 8:30 ਵਜੇ,
ਨਹੀਂ, 8:45 ਸੀ ਵੇ ਜਦੋਂ ਡਿੱਗਾ ਵਾ।
8:45 ਵਜੇ ਡਿੱਗਿਆ ਜੇ।
8:45 ਵਜੇ ਡਿੱਗਾ ਵਾ।
ਹਾਲੇ ਬੱਚੇ ਬਾਹਰ ਨਿਕਲੇ ਆ, ਥੱਲੇ ਉਤਰੇ ਹੀ ਆ ਮਹਾਰਾਜ, ਸਾਰੇ ਬੱਚੇ ਉਸ ਵੇਲੇ ਡਗਰ ਡਗਰ ਸਾਡਾ ਡਿੱਗਿਆ। ਸਾਡਾ ਮੰਦਰ ਵੀ ਬਾਲਮੀਕ ਦਾ ਡਿੱਗਿਆ, ਸਾਡੇ ਚੌ ਘਰਾਂ ਨੂੰ, ਤਿੰਨਾਂ ਚੌ ਘਰਾਂ ਦਾ ਨੁਕਸਾਨ ਹੋਇਆ ਜੇ। ਸਾਨੂੰ ਬਹੁਤ ਪਰੇਸ਼ਾਨੀ ਹੋ ਗਈ ਜੇ ਮਹਾਰਾਜ। ਸਾਡੇ ਬੱਚੇ ਕਿੱਥੇ ਜਾਣਗੇ? ਸੜਕ 'ਤੇ ਕਿੱਥੇ ਸੌਣਗੇ ਸਾਡੇ ਬੱਚੇ? ਠੰਡ ਹੈਗੀ ਆ।
ਸਾਡੇ ਬੱਚੇ ਰਾਹ 'ਚ ਬੈਠੇ ਹੈਗੇ, ਸੜਕ ਦੇ ਉੱਤੇ ਬੈਠੇ ਜੇ, ਕਿੱਥੋਂ ਬਣਾਉਣਾ? ਸਾਡੇ ਬੱਚੇ ਤਾਂ ਕੰਮ ਕਾਰ ਕਰਦੇ ਨੇ, ਰਕਸ਼ੇ ਵਾਹੁੰਦੇ ਆ, ਦਿਹਾੜੀਆਂ ਡੱਪੇ ਕਰਦੇ, ਘਰਾਂ ਦਾ ਕੰਮ ਕਾਰ ਕਰਕੇ ਤਾਂ ਅਸੀਂ ਕੰਮ ਕਰਕੇ ਕਿਤੇ ਬਣਾਉਂਦੇ ਆ। ਸਾਨੂੰ ਮਕਾਨ ਚਾਹੀਦਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਸਾਡੀ ਮਦਦ ਕੀਤੀ ਜਾਵੇ, ਸਾਡੇ ਸਾਰੀ ਮਦਦ ਕਰਨ ਸਾਨੂੰ। ਬਹੁਤ ਤੁਹਾਡੀ ਇਹਨਾਂ ਦੀ ਮਿਹਰਬਾਨੀ ਹੋਏਗੀ ਜੇ ਸਾਡਾ ਮਦਦ ਕਰ ਦੇਣਗੇ, ਸਾਨੂੰ ਮਕਾਨ ਬਣਾ ਕੇ ਦੇਣ।
ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡਾ?
ਸਾਰਾ ਵਾਹਵਾ ਹੀ ਨੁਕਸਾਨ ਹੋ ਗਿਆ ਜੇ, ਕਾਫੀ ਨੁਕਸਾਨ। ਸਾਡਾ ਸਾਰਾ ਜੋ ਸਾਡਾ ਖਾਣ ਪੀਣ ਦਾ ਸਮਾਨ, ਜੋ ਸਾਡਾ ਸਾਰਾ ਰਾਸ਼ਨ ਬਾਸਨ ਸਾਰਾ ਸਾਡਾ ਟੁੱਟ ਗਿਆ ਜੇ। ਰੋਟੀਆਂ ਹੀ ਪੱਕੀਆਂ ਪਕਾਇਆ, ਸਾਡਾ ਸਾਰਾ ਸਮਾਨ ਟੁੱਟ ਗਿਆ। ਸਾਡੇ ਕੋਲ ਕੋਈ ਵਰਤਣ ਵਾਸਤੇ ਚੀਜ਼ ਵੀ ਨਹੀਂ ਹੈਗੀ। ਫਰਿੱਜ, ਟੀਵੀ ਸਾਰਾ ਕੁਝ ਸਾਡਾ ਟੁੱਟ ਗਿਆ। ਸਾਡੇ ਕੋਲ ਵਰਤਣ ਚੀਜ਼ ਹੀ ਨਹੀਂ ਹੈਗੀ ਮਹਾਰਾਜ। ਸਾਨੂੰ ਚੀਜ਼ਾਂ ਬਣਾ, ਮਕਾਨ ਤਾਂ ਸਾਰਾ ਦੱਬਿਆ ਹੋਇਆ ਜੇ। ਸਾਨੂੰ ਮਕਾਨ ਨਹੀਂ ਚਾਹੀਦਾ, ਬਣਾ ਕੇ ਦੇਣ ਸਾਨੂੰ। ਸਾਡੇ ਬੱਚੇ ਗਰੀਬ ਹੈਗੇ, ਕਿੱਥੋਂ ਸਾਡੇ ਬੱਚੇ ਖਾਣਗੇ? ਦਿਹਾੜੀਆਂ ਡੱਪੇ ਲਾਉਂਦੇ ਹੈਗੇ ਜੇ। ਸਾਡੇ ਨਿੱਕੇ ਨਿੱਕੇ ਬੱਚੇ ਕਿੱਥੇ ਜਾਣਗੇ? ਸੜਕ 'ਤੇ ਕਿੱਥੇ ਸੌਣਗੇ? ਇੰਨੀ ਠੰਡ ਪੈਂਦੀ ਹੈ, ਮੰਜੇ ਡਾਹ ਡਾਹ ਕੇ ਸੜਕਾਂ 'ਚ ਬੈਠੇ ਜੇ ਅਸੀਂ ਗਲੀ ਦੇ।
ਠੀਕ।